ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਬਰਸਾਤਾਂ ਪੈ ਰਹੀਆਂ, ਜਿਸ ਕਰਕੇ ਸਬਜ਼ੀਆਂ ਆਪਣੀਆਂ ਮਹਿੰਗੀਆਂ ਹੋ ਚੁੱਕੀਆਂ ਨੇ। ਇਸੇ ਕਰਕੇ ਮੈਂ ਤੁਹਾਡੇ ਲਈ ਲੈ ਕੇ ਆਈ ਅੱਜ ਆਲੂ ਦੀਆਂ ਬੜੀਆਂ, ਜਿਹੜੀਆਂ ਕਿ ਤੁਸੀਂ ਬਰਸਾਤੀ ਮੌਸਮ ਵਿੱਚ ਕਦੇ ਵੀ ਬਣਾ ਕੇ ਖਾਓ, ਬਹੁਤ ਹੀ ਟੇਸਟੀ ਬਣਦੀਆਂ। ਅੱਧਾ ਕਿਲੋ ਆਲੂ ਉਬਾਲ ਕੇ ਆਪਾਂ ਨੇ ਛਿੱਲ ਲਏ, ਫਿਰ ਆਪਾਂ ਨੇ ਇਸ ਤਰ੍ਹਾਂ ਮਲ ਮਲ ਕੇ ਇਹਨੂੰ ਵਧੀਆ ਜਿਹਾ ਇੱਕ ਡੋ ਤਿਆਰ ਕਰ ਲੈਣਾ। ਇਹਦੇ ਵਿੱਚ ਕੋਈ ਗੱਠ ਨਹੀਂ ਰਹਿਣੀ ਚਾਹੀਦੀ, ਨਹੀਂ ਤਾਂ ਆਪਣੀਆਂ ਬੜੀਆਂ ਜਿਹੜੀਆਂ ਜ਼ਿਆਦਾ ਛੇਤੀ ਸੁੱਕਣਗੀਆਂ ਨਹੀਂ। ਫਿਰ ਆਪਾਂ ਨੇ ਇਹਦੇ ਵਿੱਚ ਇੱਕ ਮਸਾਲਾ ਪਾਉਣਾ ਹੈ, ਇੱਕ ਚਮਚ ਮੇਥੀ ਦਾਣਾ ਅਤੇ ਇੱਕ ਹੀ ਚਮਚ ਆਪਾਂ ਨੇ ਲੈਣੀ ਅਜਵਾਇਣ ਅਤੇ ਇੱਕ ਚਮਚ ਆਪਾਂ ਲੈਣਾ ਜੀਰੇ ਦਾ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਗਾ ਕੇ ਆਪਾਂ ਨੇ ਇਸ ਤਰ੍ਹਾਂ ਭੁੰਨ ਲੈਣਾ। ਫਿਰ ਆਪਾਂ ਨੇ ਇਹਨੂੰ ਮਿਕਸੀ ਦੇ ਜਾਰ 'ਚ ਪਾ ਕੇ ਗ੍ਰਾਈਂਡ ਕਰ ਲੈਣਾ। ਆਲੂਆਂ ਦੇ ਵਿੱਚ ਆਪਾਂ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾ ਦੇਣਾ। ਫਿਰ ਇਹਦੇ ਵਿੱਚ ਪਾਉਣੀ ਹੈ ਲਾਲ ਮਿਰਚ, ਗਰਮ ਮਸਾਲਾ ਅਤੇ ਹਲਦੀ। ਨਮਕ ਇਹਦੇ ਵਿੱਚ ਆਪਾਂ ਨੇ ਬਿਲਕੁਲ ਨਹੀਂ ਪਾਉਣਾ, ਨਹੀਂ ਤਾਂ ਆਪਣੀਆਂ ਜਿਹੜੀਆਂ ਬੜੀਆਂ ਉਹ ਖਰਾਬ ਹੋ ਜਾਣਗੀਆਂ। ਨਮਕ ਆਲੂਆਂ ਦੇ ਵਿੱਚ ਪਾਣੀ ਛੱਡ ਦਿੰਦੇ, ਇਸ ਕਰਕੇ ਬੜੀਆਂ ਆਪਣੀਆਂ ਖਰਾਬ ਹੋ ਸਕਦੀਆਂ ਨੇ। ਇਹ ਮਸਾਲੇ ਪਾ ਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਇੱਕ ਵਧੀਆ ਜਿਹਾ ਆਟੇ ਦੀ ਤਰ੍ਹਾਂ ਇਹਦਾ ਡੋ ਤਿਆਰ ਕਰ ਲੈਣਾ। ਫਿਰ ਇੱਕ ਵੱਡੀ ਸਾਰੀ ਪਰਾਤ ਲੈ ਕੇ ਉਹਦੇ ਵਿੱਚ ਆਪਾਂ ਨੇ ਇੱਕ ਸਾਫ਼ ਕੱਪੜਾ ਵਿਛਾ ਲੈਣਾ, ਉੱਤੇ ਛੋਟੀ ਛੋਟੀਆਂ ਆਪਾਂ ਬੜੀਆਂ ਬਣਾ ਕੇ ਰੱਖ ਦੇਣੀਆਂ। ਕੱਪੜੇ ਦੇ ਨਾਲ ਜਿਹੜਾ ਬੜੀਆਂ ਦੇ ਵਿੱਚ ਪਾਣੀ ਹੁੰਦਾ, ਯਾਨੀ ਕਿ ਆਲੂਆਂ ਦੇ ਵਿੱਚ ਜਿਹੜਾ ਪਾਣੀ ਹੁੰਦਾ, ਉਹ ਚੰਗੀ ਤਰ੍ਹਾਂ ਕੱਪੜਾ ਸੋਕ ਲੈਂਦਾ, ਬੜੀਆਂ ਆਪਣੀਆਂ ਛੇਤੀ ਸੁੱਕ ਜਾਂਦੀਆਂ। ਇੱਕ ਪਰਾਤ ਮੈਂ ਨੀਚੇ ਹੀ ਬਣਾ ਲਿੱਤੀ, ਦੂਜੀ ਮੈਂ ਕਿਹਾ ਚਲੋ ਆਪਾਂ ਛੱਤ 'ਤੇ ਜਾ ਕੇ ਬਣਾ ਲੈਂਦੇ ਹਾਂ, ਪਰ ਛੱਤ 'ਤੇ ਧੁੱਪ ਬਹੁਤ ਜ਼ਿਆਦਾ ਪੈ ਰਹੀ ਸੀ। ਮੈਂ ਕਿਹਾ ਚਲੋ ਹੁਣ ਆ ਹੀ ਗਏ ਹਾਂ, ਆਪਾਂ ਬੜੀਆਂ ਬਣਾ ਕੇ ਰੱਖ ਦਿੰਦੇ ਹਾਂ ਤਾਂ ਕਿ ਛੇਤੀ ਸੁੱਕ ਜਾਣਗੀਆਂ ਧੁੱਪ ਦੇ ਵਿੱਚ ਬੜੀਆਂ ਆਪਣੀਆਂ। ਪੱਖੇ ਵਿੱਚ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ ਹੈ, ਇਸ ਕਰਕੇ ਮੈਂ ਉੱਪਰ ਹੀ ਸਾਰੀਆਂ ਬੜੀਆਂ ਤਿਆਰ ਕਰਕੇ ਰੱਖ ਦਿੱਤੀਆਂ। ਬਰੌਨੀ ਵੀ ਸਾਡੇ ਕੋਲ ਆ ਗਿਆ, ਉਹ ਵੀ ਬੈਠਾ ਸਾਡੀ ਬੜੀਆਂ ਦੀ ਜਿਹੜਾ ਰਾਖੀ ਕਰ ਰਿਹਾ ਸੀ। ਦੋ ਦਿਨ ਬਾਅਦ ਆਪਾਂ ਚੈੱਕ ਕੀਤਾ, ਬੜੀਆਂ ਆਪਣੀਆਂ ਪ੍ਰੋਪਰ ਸੁੱਕ ਚੁੱਕੀਆਂ ਸੀ। ਆਪਾਂ ਨੀਚੇ ਲਿਆ ਕੇ ਇਹਨਾਂ ਨੂੰ ਸਟੋਰ ਕਰਕੇ ਰੱਖ ਲੈਣਾ। ਦੇਖੋ ਕਿੰਨੀਆਂ ਵਧੀਆ ਬਣੀਆਂ ਬੜੀਆਂ ਆਪਣੀਆਂ। ਤੁਸੀਂ ਇਹਨਾਂ ਨੂੰ ਸਟੋਰ ਕਰਕੇ ਕਿਸੇ ਬਰਤਨ ਦੇ ਵਿੱਚ ਰੱਖ ਲਓ, ਜਦੋਂ ਤੁਹਾਡਾ ਮਨ ਕਰੇ ਤੁਸੀਂ ਇਹਦੀ ਸਬਜ਼ੀ ਬਣਾ ਕੇ ਖਾਓ, ਬਹੁਤ ਹੀ ਟੇਸਟੀ ਬਣਦੀ ਹੈ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਇਹਦੀ ਸਬਜ਼ੀ ਬਣਾਉਣਾ ਵੀ ਜ਼ਰੂਰ ਦੱਸਾਂਗੀ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.